ਘਰਾਂ ਨੂੰ ਕਿੱਥੋਂ ਬਚਾ ਸਕਣਗੇ? ਇਸ ਕਰਕੇ ਅਸੀਂ ਅੱਜ ਇਹਦਾ ਡਟਵਾਂ ਵਿਰੋਧ ਕਰਦੇ ਹਾਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਉਸ ਦਿਨ ਨੂੰ ਯਾਦ ਕਰੇ ਕਿ ਜਦੋਂ 2 ਅਪ੍ਰੈਲ 2018 ਦੇ ਵਿੱਚ ਆਪ ਮੁਹਾਰੇ ਹਿੰਦੁਸਤਾਨ ਦੇ ਲੋਕਾਂ ਨੇ ਜਦੋਂ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਕੇਂਦਰ ਸਰਕਾਰ ਨੇ, ਉਸ ਸਮੇਂ ਲੋਕਾਂ ਨੇ ਆਪ ਮੁਹਾਰੇ ਦਿਖਾ ਦਿੱਤਾ, ਦੱਸ ਦਿੱਤਾ ਸੀਗਾ ਕਿ ਲੋਕ ਬਾਬਾ ਸਾਹਿਬ ਵੱਲੋਂ ਲਿਖੇ ਹੋਏ ਸੰਵਿਧਾਨ ਦੇ ਨਾਲ ਕਦੇ ਵੀ ਛੇੜਛਾੜ ਨਹੀਂ ਕਰਨ ਦੇਣਗੇ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਟੈਸਟ ਨਾ ਲਵੇ, ਸਰਕਾਰ ਪਰਖੇ ਨਾ, ਆਪਣੀਆਂ ਨੀਤੀਆਂ ਬਦਲੇ, ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਨਾ ਕਰੇ ਅਤੇ ਜਿਹੜੀ ਇਹਦੇ ਪਿੱਛੇ ਸਾਜ਼ਿਸ਼ ਹੈ, ਪਹਿਲਾਂ ਵੀ ਇੱਕ ਵਿਅਕਤੀ ਦੁਬਈ ਤੋਂ ਆਇਆ, ਉਹਨੂੰ ਵੀ ਇਹਨਾਂ ਨੇ ਵੀ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਜ ਫੇਰ ਇਹ ਵਿਅਕਤੀ ਨੂੰ 3 ਮਹੀਨੇ ਹੋ ਗਏ, ਇਹ ਦੁਬਈ ਤੋਂ ਆਇਆ। ਉਹ ਦੁਬਈ ਤੋਂ ਚੁਣ ਚੁਣ ਕੇ ਕਿਵੇਂ ਬੰਦੇ ਲੈ ਕੇ ਆਂਦੇ ਜਾ ਰਹੇ ਆ, ਕਿਵੇਂ ਇੱਥੇ ਪੰਜਾਬ ਨੂੰ ਅੱਗ ਲਾਈ ਜਾ ਰਹੀ ਹੈ। ਇਸ ਕਰਕੇ ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹੋਏ ਇਹਦੀ ਨਿੰਦਿਆ ਕਰਦੇ ਹਾਂ। ਅਸੀਂ ਇਕੱਲੇ ਨਿੰਦਿਆ ਨਹੀਂ ਕਰਦੇ, ਜਿਸ ਮਹਾਨ ਯੋਧੇ, ਮਹਾਨ ਰਹਿਬਰ ਨੇ, ਉਹ ਵਿਦਵਾਨ ਨੇ ਹਰ ਵਰਗ ਨੂੰ ਅਧਿਕਾਰ ਦਿੱਤਾ ਹੈ। ਅਸੀਂ ਆਪਣੇ ਅਧਿਕਾਰਾਂ ਦੀ ਰਾਖੀ ਕਰਾਂਗੇ ਅਤੇ ਸਟੈਚੂ ਕੀ, ਬਾਬਾ ਸਾਹਿਬ ਦੀ ਸੋਚ ਨੂੰ ਬਚਾਵਾਂਗੇ। ਇਸ ਕਰਕੇ ਅਸੀਂ ਅੱਜ ਦਾ ਇਹ ਸੰਕੇਤਕ ਜਿਹੜਾ ਵਿਰੋਧ ਹੈ, ਇਹ ਦਰਜ ਕਰਾਉਣਾ ਚਾਹੁੰਦੇ ਆ। ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਕੰਨ ਖੋਲ੍ਹ ਕੇ ਸੁਣੇ, ਉਸ ਸਾਜ਼ਿਸ਼ ਨੂੰ ਨੰਗਾ ਕਰੇ, ਉਹਦੇ ਪਿੱਛੇ ਕੌਣ ਹੈ, ਕਿਹਨੇ ਕਰਵਾਇਆ, 26 January ਕਿਉਂ ਚੁਣੀ ਗਈ? ਜਿੱਥੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਬਾਬਾ ਸਾਹਿਬ ਉਹ ਸਟੈਚੂ ਤੋੜਿਆ ਜਾ ਰਿਹਾ ਹੈ। ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ। ਸਾਨੂੰ ਉਸ ਬੰਦੇ ਨਾਲ ਲਗਾਓ ਨਹੀਂ ਹੈ, ਉਹ ਸਾਜ਼ਿਸ਼ ਦੇ ਨਾਲ ਲਗਾਓ ਹੈ ਕਿ ਸਾਜ਼ਿਸ਼ ਦੇ ਤਹਿਤ ਇਸ ਵਿਅਕਤੀ ਨੇ ਉੱਥੇ ਆ ਕੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜੇ ਸਰਕਾਰਾਂ ਨੇ, ਇੰਟੈਲੀਜੈਂਸੀਆਂ ਨੇ ਇਸ ਨੂੰ ਨੰਗਾ ਨਾ ਕੀਤਾ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ, ਫਿਰ ਇਹ ਲੋਕ ਬਾਬਾ ਸਾਹਿਬ ਦੇ ਵਾਰਸ ਟਿਕ ਕੇ ਨਹੀਂ ਬੈਠਣਗੇ। ਇਹਦੀ ਜ਼ਿੰਮੇਵਾਰੀ ਸਰਕਾਰਾਂ ਵਾਸਤੇ ਸਿਰ ਤੇ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਜ਼ਾਕਤ 'ਚ ਰੱਖ ਕੇ ਬੋਲੇ ਜਾਏ, ਸਾਰੇ ਬੁਲਾਰਿਆਂ ਨੇ ਸਮਾਂ ਲੈਣਾ ਹੈ।
ਅੱਜ ਦੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਇਕੱਤਰਿਤ ਹੋਏ ਮੇਰੇ ਦਲਿਤ ਭਰਾਓ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦੀ ਸਥਿਤੀ ਜੋ ਹੈ, ਇਹ ਰੋਸ ਪ੍ਰਦਰਸ਼ਨ ਕਿਉਂ ਹੈ, ਉਹਦੇ ਬਾਰੇ ਤੁਹਾਨੂੰ ਦੱਸ ਹੀ ਦਿੱਤਾ। ਮੈਂ ਵੀ ਇੱਕ ਗੱਲ ਕਰਨੀ ਚਾਹੁੰਦਾ ਕਿ ਜਦੋਂ ਦਲਿਤ ਭਾਈਚਾਰਾ, ਕਿਸੇ ਵੀ ਧਰਮ ਦੇ ਰਹਿਬਰ, ਕਿਸੇ ਵੀ ਧਰਮ ਦੇ ਗੁਰੂ, ਕਿਸੇ ਵੀ ਧਰਮ ਦਾ ਜਿਹੜਾ ਸਟੈਚੂ ਲੱਗਾ ਹੈਗਾ, ਜਦੋਂ ਅਸੀਂ ਕਿਸੇ ਦੀ ਬੇਅਦਬੀ ਨਹੀਂ ਕਰਦੇ ਤਾਂ ਫਿਰ ਸਾਡੀ ਬੇਅਦਬੀ ਕਿਉਂ ਹੋ ਰਹੀ ਹੈ ਇਸ ਦੇਸ਼ ਦੇ ਵਿੱਚ?
ਡਾਕਟਰ ਅੰਬੇਡਕਰ ਸਾਹਿਬ ਕੱਲੇ ਦਲਤਾਂ ਤੇ ਮਸੀਹਾ ਨਹੀਂ, ਸਾਡੇ ਮੁਕਤੀਦਾਤਾ ਨਹੀਂ, ਪੂਰੇ ਦੇਸ਼ ਦੇ ਰਹਿਬਰ ਨੇ। ਪੂਰੇ ਦੇਸ਼ ਨੂੰ ਉਹਨਾਂ ਨੇ ਪਹਿਲੇ ਕਾਨੂੰਨ ਮੰਤਰੀ ਹੋਣ ਦੇ ਨਾਤੇ ਔਰ ਸੰਵਿਧਾਨ ਘੜਨੀ ਕਮੇਟੀ ਦੇ ਚੇਅਰਮੈਨ ਹੋਣ ਕਰਕੇ ਇਹੋ ਜਿਹਾ ਪਵਿੱਤਰ ਸੰਵਿਧਾਨ ਦਿੱਤਾ। ਦੂਸਰਿਆਂ ਦੇਸ਼ਾਂ ਦੇ ਸੰਵਿਧਾਨ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਉਹਨੂੰ ਇੱਕ ਇਸ ਤਰ੍ਹਾਂ ਦਾ ਜਿਹੜਾ ਸਾਨੂੰ ਸੰਵਿਧਾਨ ਮੁਹੱਈਆ ਕੀਤਾ ਜਿਸ ਦੀ ਵਿਸ਼ਵ ਦੇ ਵਿੱਚ ਜਿਹੜੀ ਹੈਗੀ ਆ ਉਹ ਕੋਈ ਜਿਹੜੀ ਹੈਗੀ ਆ ਉਹ ਮੁਕਾਬਲਾ ਨਹੀਂ ਕਰ ਸਕਦਾ। ਨੰਬਰ 2, ਮੈਂ ਇਹ ਚੇਤਾਵਨੀ ਦੇਣੀ ਚਾਹੁੰਦਾ ਸਾਰੇ ਵੀਰਾਂ ਨੂੰ ਕਿ ਅਸੀਂ ਕਿਸੇ ਦਾ ਨਿਰਾਦਰ ਨਹੀਂ ਕਰਦੇ, ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦੇ, ਕਿਸੇ ਦੀ ਮੂਰਤੀ ਦਾ ਨਿਰਾਦਰ ਨਹੀਂ ਕਰਦੇ, ਪਰ ਸਾਡੇ ਨਾਲ ਇਹ ਕਿਸ ਤਰ੍ਹਾਂ ਹੋ ਰਿਹਾ ਹੈਗਾ, ਇਹਦਾ ਅਸੀਂ ਕਦੀ ਵੀ ਜਿਹੜਾ ਹੈਗਾ ਇਹੋ ਜਿਹੀਆਂ ਗੱਲਾਂ ਦਾ ਜਵਾਬ ਦੇਣ ਨੂੰ ਤਿਆਰ ਆ ਔਰ ਨਿਰਾਦਰ ਕਰਦੇ ਆ ਔਰ ਇਹਦੀ ਜੋ ਘੋਰ ਨਿੰਦਾ ਕਰਦੇ ਆ। ਮੈਂ ਸਮਝਦਾ ਦਰਬਾਰ ਸਾਹਿਬ ਤੁਸੀਂ ਜਾਂਦੇ ਹੋ, ਦਰਬਾਰ ਸਾਹਿਬ ਤੋਂ ਜਦੋਂ ਉਰਲੇ ਪਾਸੇ ਕੋਤਵਾਲੀ ਨੂੰ ਆਉਣੇ ਹੋ, ਆਦਮਕੱਦ ਬਾਬਾ ਸਾਹਿਬ ਦਾ ਸਟੈਚੂ ਲੱਗਾ ਹੋਇਆ, ਬੁੱਤ ਲੱਗਾ ਹੋਇਆ, ਉੱਥੇ ਸ਼ਰੇਆਮ 26 January ਵਾਲੇ ਦਿਨ ਜਿੱਥੇ ਕਿ ਚੱਪੇ ਚੱਪੇ ਦੇ ਉੱਤੇ ਪੁਲਿਸ ਆ, ਚੱਪੇ ਚੱਪੇ ਦੇ ਉੱਤੇ ਪੁਲਿਸ ਔਰ ਉਹ ਆਵਾਜਾਈ ਇੰਨੀ ਰਹਿੰਦੀ ਆ, ਹਰਿਮੰਦਰ ਸਾਹਿਬ ਤੋਂ ਸ਼ਰਧਾਲੂ ਆਉਂਦੇ ਔਰ ਜਾਂਦੇ ਰਹਿੰਦੇ ਆ। ਉੱਥੇ ਇੱਕ ਬੰਦਾ ਪੌੜੀ ਲਾ ਕੇ ਉਹਦੇ ਉੱਤੇ ਚੜ੍ਹ ਜਾਂਦਾ, ਯਾਰ ਸਰਕਾਰ ਕਿੱਥੇ ਆ? ਸਰਕਾਰ ਨੂੰ ਪਤਾ ਨਹੀਂ ਲੱਗਦਾ। ਸੋ ਇਸ ਕਰਕੇ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਨਰਿੰਦਰ ਠੌਰ ਜੀ ਨੇ ਵੀ ਦੱਸਿਆ ਹੈਗਾ, ਬਾਬਾ ਸਾਹਿਬ ਇਕੱਲੇ ਸਾਡੇ ਦਲਤਾਂ ਤੇ ਨਹੀਂ, ਸਾਡੇ ਤਾਂ ਮੁਕਤੀਦਾਤਾ ਹੈ ਹੀ ਹੈ, ਪਰ ਹਿੰਦੁਸਤਾਨ ਦੇ ਇਸ ਭਾਰਤ ਦੇ ਦੇਸ਼ ਦੇ ਲੋਕਾਂ ਨੂੰ ਉਹਨਾਂ ਨੇ ਇਹੋ ਜਿਹਾ ਸੰਵਿਧਾਨ ਦਿੱਤਾ ਜਿਹਦੇ ਤਹਿਤ ਅਸੀਂ ਵਿਚਰ ਰਹੇ ਹਾਂ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਸੇ ਵੀ ਦੇਸ਼ ਦਾ ਸੰਵਿਧਾਨ 15-20 ਸਾਲ ਤੋਂ ਨਹੀਂ ਚੱਲਿਆ, 20 ਸਾਲ ਤੋਂ ਉਹਨਾਂ ਨੂੰ ਬਦਲੀ ਕਰਨਾ ਪਿਆ, ਲੇਕਿਨ ਬਾਬਾ ਸਾਹਿਬ ਦਾ ਸੰਵਿਧਾਨ 75 ਸਾਲ ਹੋ ਗਏ, 75 ਸਾਲ ਉਹ ਪਵਿੱਤਰ ਦਾ ਪਵਿੱਤਰ ਔਰ ਉਹ ਵੀ ਚੱਲ ਰਿਹਾ ਹੈਗਾ। ਫਿਰ ਜਿਹੜੀ ਗੱਲ ਮੈਂ ਇੱਕ ਹੋਰ ਤੁਹਾਡੇ ਨਾਲ ਕਰਨੀ ਚਾਹਣਾ, ਸਾਡੇ ਦੇਸ਼ ਦੇ ਵਿੱਚ ਹੋ ਸਕਦਾ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਿਆ ਜਾਂਦਾ ਦਲਿਤ ਭਾਈਚਾਰੇ ਨੂੰ। ਜੇ ਇਹਨਾਂ ਦੇ ਕੋਲ ਕੋਈ ਕੁਆਲੀਫਾਈਡ ਬੰਦਾ ਹੁੰਦਾ ਨਾ, ਬਾਬਾ ਸਾਹਿਬ ਤੋਂ ਬਗੈਰ ਇਹਨਾਂ ਨੇ ਸੰਵਿਧਾਨ ਕਰਨੀ ਕਮੇਟੀ ਦਾ ਮੈਂਬਰ ਉਹਨੂੰ ਬਣਾ ਦੇਣਾ ਸੀ। ਇਹਨਾਂ ਕੋਲ ਹੈ ਹੀ ਨਹੀਂ ਸੀ ਕੋਈ, ਸਾਰੇ ਨਿਕੰਮੇ ਨਿਕੰਮੇ ਬੰਦੇ ਸੀ ਸਾਰੇ। ਇਸ ਕਰਕੇ ਹੁਣ ਵੀ ਨਹੀਂ ਹੈਗਾ। ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਇਹਨੂੰ ਤੁਸੀਂ ਨੈਗੇਟਿਵ ਨਾ ਲੈ ਕੇ ਜਾਇਓ ਜੇ ਮੇਰੇ ਪੱਤਰਕਾਰ ਵੀਰ ਬੈਠੇ ਹੈਗੇ ਆ। ਇੱਕ ਵੇਲੇ ਡਾਕਟਰ ਅੰਬੇਡਕਰ ਨੇ ਕਿਹਾ ਸੀਗਾ, ਬਾਬਾ ਸਾਹਿਬ ਨੇ ਆਪਣੇ ਜੀਵਨ 'ਚ ਕਿਹਾ ਸੀਗਾ, ਅਸੀਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਬਾਪੂ ਕਹਿੰਦੇ ਆਏ ਹਾਂ, ਉਹਨਾਂ ਦੇ ਪਾਸੇ ਉਹਨਾਂ ਦੇ ਬਾਰੇ ਇੱਕ ਥੋੜੀ ਜਿਹੀ ਉਹਨਾਂ ਨੇ ਪ੍ਰਤੀਕਿਰਿਆ ਦਿੱਤੀ ਸੀ ਵੀ ਅਸੀਂ ਮਹਾਤਮਾ ਗਾਂਧੀ ਨੂੰ ਮਹਾਤਮਾ ਕਹਿੰਦੇ ਆ, ਲੇਕਿਨ ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀ, ਜਿਹਦੇ ਬਗਲ ਦੇ ਵਿੱਚ ਛੁਰੀ ਹੋਵੇ ਤੇ ਮੂੰਹ 'ਚ ਰਾਮ ਰਾਮ ਹੋਵੇ, ਜੇ ਉਹ ਮਹਾਤਮਾ ਹੈ ਤਾਂ ਮਹਾਤਮਾ ਗਾਂਧੀ ਪੱਕਾ ਹੀ ਮਹਾਤਮਾ ਹੈ। ਤਾਂ ਅੱਜ ਮੈਂ ਉਹਨਾਂ ਦੇ ਵਾਰਸਾਂ ਨੂੰ ਕਹਿਣਾ ਆ, ਡਾਕਟਰ ਅੰਬੇਡਕਰ ਦੇ ਵਾਰਸ ਖੜੇ ਆ, ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਦੂਸਰੀ ਤਰ੍ਹਾਂ ਵੀ ਚੱਲਣ ਨੂੰ ਤਿਆਰ ਹੈ ਇਹਨਾਂ ਲੋਕਾਂ ਨਾਲ। ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਬੁਲਾਰੇ ਜ਼ਿਆਦੇ ਹੈਗੇ ਆ ਤੇ ਮੈਂ ਕੁਝ ਨਹੀਂ ਕਰਨਾ।